ਹੋਵੋਗੇ ਤੁਸੀਂ ਸਾਰੇ। ਆਪਾਂ ਜੁੜ ਗਏ ਹਾਂ ਮੇਰੇ YouTube channel ਦੇ ਨਾਲ ਲਾਈਵ ਦੇ ਵਿੱਚ। ਤੇ ਲਾਈਵ ਮੈਂ ਵੈਸੇ ਹੋਇਆ ਨਹੀਂ ਕਦੇ ਪਹਿਲਾਂ, ਇੱਕ ਦੋ ਵਾਰੀ ਕੀਤਾ ਸੀ ਲਾਈਵ, ਉਹ ਵੀ ਕਿਸੇ ਦਾ ਬਣਾਈਆਂ, ਤੇ ਅੱਜ ਹੋਇਆ ਬਾਈ ਫੇਸ ਰੂਬਰੂ YouTube ਤੇ। ਤੇ ਸਾਰੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਆਪਣੇ YouTube channel ਨੂੰ। ਤੇ ਜਿੰਨੇ ਵੀ ਇਸ ਲਾਈਵ ਨੂੰ ਵੇਖੋਗੇ ਤੇ ਬਾਈ ਬਣ ਕੇ ਵੱਧ ਤੋਂ ਵੱਧ ਸਬਸਕ੍ਰਾਈਬਰ ਕਰ ਦਿਓ ਯਾਰ, 1K ਕਰ ਦਿਓ ਸਬਸਕ੍ਰਾਈਬਰ। ਤੇ ਹੁਣ ਆਪਣੇ ਘੱਟ ਨੇ, 600 ਦੇ, 700 ਦੇ ਕਰੀਬ ਨੇ, 600-700 ਦੇ ਕਰੀਬ। ਤੇ ਵਧਾ ਦਿਓ ਬਾਈ ਬਣ ਕੇ, ਕਰ ਦਿਓ ਤੁਸੀਂ ਸਬਸਕ੍ਰਾਈਬਰ ਸਾਰੇ, ਅੱਗੇ ਦੇ ਅੱਗੇ ਸ਼ੇਅਰ ਕਰਿਓ ਸਾਰੇ ਇਸ ਲਾਈਵ ਨੂੰ। ਮੈਨੂੰ ਇੰਨਾ ਇਹਦਾ ਲਾਈਵ ਦਾ ਹੈਗਾ ਨਹੀਂ ਕੀ ਸਿਸਟਮ ਹੁੰਦਾ। ਤੇ ਤੁਸੀਂ ਕਰ ਲਿਓ ਬਾਈ ਬਣ ਕੇ ਸਾਰੇ ਸਬਸਕ੍ਰਾਈਬ ਆਪਣੇ ਚੈਨਲ ਨੂੰ, ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਵੀਡੀਓ ਨੂੰ, ਜਿੰਨੀਆਂ ਵੀ ਆਪਾਂ ਐਕਟੀਵਿਟੀ ਕਰਦੇ ਹਾਂ ਇਸ ਆਪਣੇ YouTube channel ਤੇ, Simar Baghrol ਵਾਲੇ ਤੇ। ਤੇ ਆਪਣਾ ਚੈਨਲ ਹੈ ਇਹ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਜੀ।